ਓ ਰਾਜੂ, ਉਹ ਤੇ ਧੋਣ ਤੇ ਨਾ ਧੋਲਾ ਧੋਲਾ ਧੋਲਾ। ਸੱਦ ਭੈਣੇ, ਸੱਦੋ ਉਹਨਾਂ ਨੂੰ।
ਬਾਈ ਮੱਝਾਂ ਦੇ ਕੇ ਗਏ ਸੀ ਬਾਬਾ ਜੀ।
ਕਦੋਂ ਕੁ ਦਾ ਰੱਖਿਆ ਜੇ? ਕਦੋਂ ਕੁ ਦਾ?
ਇਹ ਲੜਕੇ ਆਇਆ ਭਾਈ।
ਐਰਕਾਂ ਕਦੋਂ ਆਇਆ?
2 ਸਾਲ। ਪਹਿਲਾਂ ਬਾਬੇ ਇੱਧਰ ਵਾਲੇ ਤੇ ਸਾਹਮਣੇ ਗੇਟ ਤੇ ਵੀ ਹੈਗੇ ਲਾਗੇ ਕਿਤੇ ਕੀ ਨਾਮ।
ਆਹੋ।
ਉਹ ਵੀ ਆਏ, ਉਹਨਾਂ ਤੇ ਗਿਆ ਨਹੀਂ, ਮੁੜ ਆ ਕੇ ਵਾਪਸ। ਬੜਾ ਜ਼ੋਰ ਲਾਇਆ ਮਾੜਾ।
वापस आ गया ही। अबे एक मेरी बात सुन, लस्सी तो पी रहे हो, ठीक है, लस्सी पी रहे हो, ये देख ये गंदी कितनी है, देख मक्खी ਮੱਖੀਆਂ ਕਿੰਨੀ ਹੈ ਗੁਰੂਆ।
गंदी तो
ਇਦਾਂ ਪਿਆ ਦਿੰਦੇ ਜਿਹਨੂੰ ਵਿਚਾਰੇ ਨੂੰ ਧਿਆਨ ਰੱਖ ਕੇ ਦੇ। ਓਏ बैठ। ये मक्खी वाली क्यों पी रहे हो? हैं?
दूध है।
दूध है? अच्छा दूध है, ਦੁੱਧ ਚ ਪਾਣੀ ਪਾਤਾ ਜੇ ਸ਼ੇਰੋ। क्या बैठ जा इधर, बैठ बैठ आराम से बैठ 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 तो सही। अबे बैठ तो। तेरा गांव कौन सा है? गांव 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 गांव
ये पर है।
है?
मजा ये पर।
नहीं ये तो इनकी मज्जे है ना, तेरा गांव कहाँ है?
नहीं, आप मजा ये है अपने।
हैं?
अपने।
ਇਹ ਆਪਣੀ ਮੱਝਾਂ।
अपने है।
ਅੱਛਾ ਮੱਝਾਂ ਇਹਦੀਆਂ ਆਪਣੀਆਂ ਵਾ?
हाँ।
ਕਿੰਨੀਆਂ ਮੱਝਾਂ ਤੇਰੀਆਂ?
दोनों सभी है।
ਕਿੰਨੀਆਂ ਮੱਝਾਂ? 10 20 50?
नहीं, ये सभी मजा है।
ਆਜੋ।
ਮਾਮਾ ਚਾਰ ਮੱਖੀਆਂ ਵਿੱਚ ਕਿੰਨੀਆਂ?
ਓਏ, ਉਹ ਮੱਖੀਆਂ ਨਾਲ ਪੀ ਜੋ ਤੇ ਮੱਖੀ ਪੈਣ ਗਈ ਫਿਰ।
ਉਹ ਭਰਾਵਾ ਮੱਖੀਆਂ ਵਾਲਾ ਹੀ ਪੀ ਜਾਂਦਾ, ਤੁਸੀਂ ਢੱਕ ਕੇ ਨਹੀਂ ਪਿਆ ਸਕਦੇ ਇਹਨੂੰ?
ਇਹ ਉੱਥੇ ਫਿਰ ਛੱਡ ਕੇ ਉਹ ਪਿਆ ਉੱਥੇ ਧੋ
ਤੇ ਨੰਗਾ ਤੇ ਸੁੱਟਿਆ ਤੁਸੀਂ ਪਾਣੀ ਦੇ ਵਿੱਚ, ਲੱਸੀ ਪਾ ਦੁੱਧ 'ਚ ਮਾਸਾ ਕੱਚੀ ਲੱਸੀ ਬਣਾ ਕੇ ਦੇ ਦਿੰਦੇ ਮਾਮਿਓ।
ਉਹ ਛੋੜ ਦੇ।
ਉਹ ਬੈਠੋ ਰੁਕ ਜਾ ਯਾਰ, ਫੜ ਯਾਰ, ਡੋਲ ਦੇ ਡੋਲ ਦੇ, ਗੰਦੀ ਆ। ਚੱਲ ਇਧਰ ਬੈਠ ਕੇ ਪੀ ਲੈ, ਇਧਰ ਬੈਠ ਕੇ, ਬੈਠ ਕੇ ਬੈਠ ਜਾ। ਮੈਂਟਲੀ ਜ਼ਿਆਦਾ ਠੀਕ ਨਹੀਂ ਨਾ ਇਹ।
नहीं नहीं
ਤੁਹਾਡੇ ਨਾਲ ਲੜਦਾ ਲੁੜਦਾ ਤੇ ਨਹੀਂ ਕਿਸੇ ਨਾਲ? ਲੜਦਾ ਲੁੜਦਾ ਤੇ ਨਹੀਂ ਕਿਸੇ ਨਾਲ? ਨਹੀਂ ਮੈਂਟਲੀ ਤੇ ਜ਼ਿਆਦਾ ਬਿਮਾਰ ਵਿਚਾਰਾ। ਉਹ ਤੇ ਕੋਈ ਬੰਦਾ ਕਹਿਣ ਡਿਆ ਬਾਬਿਆਂ ਨੇ ਕੰਮ ਕੁੰਮ ਵਾਸਤੇ ਖੜਿਆ ਸੀ।
ਯਾਰ ਉੱਧਰ ਰਹਿੰਦੇ ਬਾਬੇ ਬਾਬੇ ਉਹਨਾਂ ਇਹ ਪੰਜ ਛੇ ਆਣਾ ਸੀ। ਭਰਾ ਦਾ ਨੰਬਰ ਵੀ ਹੈਗਾ, ਭਰਾ ਕਰਦਾ ਭਰਾ ਤੇ ਵੋਟ ਮੰਗਦਾ ਉੱਧਰ ਉੱਧਰ ਜੰਮੂ ਵਾਲੀ ਸਾਈਡ ਜੰਮੂ ਸਾਈਡ।
ਮਾਤਾ ਤੁਸੀਂ ਤੇ ਤੁਹਾਨੂੰ ਹੁਣ ਕਹਿਣ ਨੂੰ ਵੀ ਕੁਛ ਜੀ ਨਹੀਂ ਕਰਦਾ। ਓਏ ਜੂਤਾ ਉਤਾਰ, ਜੂਤਾ ਉਤਾਰ, जूता उतार, पैर दिखा, जूता उतार, उतार, दूसरा भी उतार।
देखिए।
अबे उतार ना, अबे देख, ये देख, अबे एक मिनट रुक जा यार, ये पीछे से दिखा। ਉਹ ਯਾਰ ਆ ਕਦੀ ਧੋ ਧਾਈ ਦਿਆ ਕਰੋ ਗੁਰੂਆ।
ਆ ਤੋਈ ਹੁਣੀ ਉਹਨੂੰ ਨਹੀਂ ਪਾਏ।
ਆ ਹੁਣ ਧੋਤੇ ਮਾਮਾ ਤੁਹਾਨੂੰ ਨਿਆਣਿਆਂ ਨੂੰ ਆ ਸਵੇਰੇ ਧੋਤੇ ਆ ਮਾਮਾ, ਗੋਇਆ ਤੇ ਪਤਾ ਨਹੀਂ ਕਿੰਨੇ ਚਿਰ ਦਾ।
ਸਵੇਰੇ ਧੋਤੇ ਸੀ।
ਤੂੰ ਆਨਾ ਸਵੇਰੇ ਧੋਤੇ। ਚੱਲ ਫੱਟੜ ਵੇਖ ਕਿੱਡੇ ਕਿੱਡੇ ਤਕੜੇ ਹੋਏ ਦੱਸ। ਆ ਦੇਖ, ਆ ਚੁੱਕ ਓਏ, ਆ ਦੇਖ, ਆਹ ਲੱਗ ਲੈ ਕੋਈ।
ਯਾਰ ਕਦੇ ਬੂਟ ਪਾਏ ਆ।
ਆ ਕੱਪੜੇ ਵੀ ਉਹਦੇ ਗੰਦੇ ਗਰੀਬ ਦੇ। अबे नहाता नहीं है? ये दिखा, छोड़। मेरी बात सुन, तेरा असल नाम क्या है?
राजू।
राजू, गांव कौन सा है? नहीं, आपका गांव?
वो मजा मजा है सभी।
मज्जा है सरी।
हाँ।
अच्छा मज्जा। और आपके पिताजी का नाम राजू?
हाँ।
पिताजी का नाम, पिताजी का नाम क्या है? हैं? ਤੇਰੇ ਤੁਸੀਂ ਰੱਖਿਆ ਕਿ ਉਹਨਾਂ ਨੇ ਰੱਖਿਆ?
ਤੁਸੀਂ ਰੱਖਿਆ? ਕੀ ਨਾਂ ਤੇ ਡੈਡੀ ਦਾ? ਬਿੱਲੂ। ਬਿੱਲੂ ਮਾਮਾ ਨਾਂ ਤੁਹਾਡਾ ਕਿੱਥੋਂ ਹੋ ਗਿਆ ਓਏ? ਅਸਲ ਨਾਂ ਦੱਸ ਪੁੱਤ।
ਬਿੱਲੂ ਹੀ ਆ।
ਹੈ?
ਬਿੱਲੂ।
ਬਿੱਲੂ। ਦਿਖਾ, ਹੱਥ ਦਿਖਾ। ਪੈਰ ਵੀ ਪਾਪਾ ਕਿੱਡੇ ਕਿੱਡੇ ਪਾਟੇ ਗਰੀਬ ਦੇ, ਪਤਾ ਨਹੀਂ ਕਿੰਨੇ ਮਹੀਨੇ ਦਾ ਗੋਹਾ ਵੀ ਨਹੀਂ ਧੋਤਾ ਇਹਨਾਂ ਵਿਚਾਰੇ ਦਾ।
ਬਸ ਆਉਂਦੇ ਹੁੰਦੇ।
ਪੈਰ ਵੀ ਉਹਦੇ ਕਿੱਡੇ ਕਿੱਡੇ ਜਿਹੜੇ ਫਟੇ ਹੋਏ ਨੇ।
ਜੇ
ਹੁਣ ਮਾਤਾ ਕਹਿੰਦੀ ਕੋਈ ਬਾਬੇ ਲੈ ਕੇ ਗਏ ਇਹਨੂੰ, ਫੇਰ ਛੱਡ ਗਏ।
ਨੰਬਰ ਵੀ ਹੈਗਾ ਭਾਵੇਂ ਤੁਸੀਂ ਹੁਣ ਸਵੇਰੇ ਆਏ, ਨੰਬਰ ਹੈਗਾ ਸਾਡੇ, ਆਏ ਨੇ ਰਾਤ ਨੂੰ ਬੰਦੇ।
ਤੁਸੀਂ ਨਾ ਨੰਬਰ ਲਿਖੋ ਤੇ ਬੰਦੇ ਨੂੰ ਫਿਰ ਅਸੀਂ ਇਹਨੂੰ ਵੇਖਦੇ ਹਾਂ, ਜੇ ਚੱਲ ਗਿਆ ਤੇ ਫਿਰ ਵੱਲੇ ਖੜਾਂਗੇ ਇਹਨੂੰ ਆਸ਼ਰਮ 'ਚ।
ਆਂਦੇ ਆਂਦਾ ਹੁਣ ਆਏ ਸਾਡੇ ਗਏ ਰਾਤ ਦੇ ਡੈਡੀ।
ਪਰ ਮਾਤਾ ਜਿਹੜੇ ਪੈਰ ਆ ਇਹਦੇ ਮਾਂ ਮੇਰੀਏ ਤੇ ਉਹ ਪਰ ਇਹ ਨਾ ਕੰਮ ਕਰਾਇਆ ਕਰੋ।
ਮੈਂ ਨਹੀਂ ਆਖਿਆ ਲੱਗਦਾ, ਕਰੀਏ ਕੀ? ਮਾਰ ਤੇ ਪੈਂਦਾ ਗਾੜੀ ਤੇ ਕੰਮ ਨਹੀਂ ਆਪਣੀ ਮਰਜ਼ੀ ਨਾਲ ਕਰਦਾ, ਅਸੀਂ ਸਾਡੇ ਆਖੇ ਲੱਗਦਾ ਨਹੀਂ, ਇਹ ਆਪਣੀ ਮਰਜ਼ੀ ਨਾਲ ਕਰਦਾ ਬਸ।
ਆਹ ਇਹ ਨਵਾਂ ਹੀ ਕੰਮ ਵੀ ਜਿਹੜਾ ਆਪਣੀ ਮਰਜ਼ੀ ਨਾਲ ਕੋਈ ਬੰਦਾ ਥੋੜੀ ਕੰਮ ਕਰ।
ਹੁਣ ਤੁਹਾਡੇ ਸਾਹਮਣੇ ਤੂੰ ਕੜੀ ਡੋਲਣੀ ਜੋ ਕਿ ਤੁਹਾਡੇ ਆਖੇ ਤੁਹਾਡੇ ਹੱਥ ਚ ਉਹਨੇ ਇਹਨੇ ਛੱਡੀ।
ਨਹੀਂ, ਉਹ ਤਾਂ ਮੈਂਟਲੀ ਠੀਕ ਨਹੀਂ ਨਾ, ਪਰ ਤੁਸੀਂ ਤਾਂ ਰੱਖਿਆ ਨਾ ਗਲਤ।
ਤੁਸੀਂ ਕੜੀ ਕਾ ਇੱਥੋਂ ਕਾ ਕਰ ਲੱਸੀ ਵਾਲੀ ਦੁੱਧ ਮੈਂ ਕਿਹਾ ਛੱਲੇ ਦੋਵੇਂ, ਮੈਂ ਕਿਹਾ ਨਿੱਕੇ ਜਵਾਕ ਨੂੰ ਪਾ ਦਾਂਗੇ।
ਗਲਤ ਤਾਂ ਤੁਸੀਂ ਹੋ ਜਾਂਦੇ ਹੋ ਨਾ। ਕੰਮ ਤਾਂ ਉਹਨੇ ਗਰੀਬ ਨੇ ਗੋਹਾ ਗਾਵਾ ਤਾਂ ਸੁੱਟਦੇ ਰਹਿਣਾ ਨਾ।
ਤੁਹਾਡੇ ਆਖੇ ਲੱਗਦਾ ਹੀ ਨਹੀਂ, ਆਪਣੀ ਮਰਜ਼ੀ ਨਾਲ ਕਰਦਾ, ਲੱਗਾ ਰਹਿੰਦਾ। ਅਸੀਂ ਕਹਿੰਦੇ ਵੀ ਰਾਜੂ ਨਹਾ, ਰਾਜੂ ਨਹਾਉਂਦਾ ਹੀ ਨਹੀਂ। ਹੁਣ ਇਹਨੇ ਇਹੋ ਕੱਪੜੇ ਪਾ ਰੱਖਣੇ ਮਹੀਨਾ ਕੁ ਆਖੇ ਮੈਂ ਮਾਰ ਪੈਂਦਾ ਗਾੜੀ, ਕਰੀਏ ਕੀ?
ਸੋ ਕੀ ਨਾਂ ਤੁਹਾਡੇ ਘਰ ਵਾਲੇ ਦਾ?
ਹਾਂਜੀ, ਬਾਤ ਤਾਂ ਬਿੱਲੂ।
ਨਹੀਂ।
ਹਾਂਜੀ, ਉਹ ਕਹਿਤਾ ਮੁੰਡੇ ਨੇ ਜਾਣ ਲੱਗੇ ਭੱਜਣ ਲੱਗੇ।
ਨਹੀਂ, ਉਹਨੂੰ ਅਸੀਂ ਨਹੀਂ ਆਉਣਾ, ਉਹਨੂੰ ਪਤਾ ਸਾਡੇ ਬਾਰੇ, ਵੱਲੇ ਤੋਂ ਆਇਆ। ਉਹਨੂੰ ਕਹੋ ਹੈਪੀ ਹੋਣੀ ਆਏ ਵੱਲੇ ਆਸ਼ਰਮ ਤੋਂ।
ਠੀਕ ਹੈ, ਠੀਕ ਹੈ। ਕਹਿੰਦੇ ਭਲਾ ਰਾਤ ਨੂੰ ਆਏ ਨਾ ਸਾਡੇ ਡੈਡੀ, ਭਰਾ ਕੋਲ ਨੰਬਰ ਵੀ ਹੈਗਾ ਨਾ, ਬਾਬਿਆਂ ਦਾ ਵੀ ਨੰਬਰ ਹੈਗਾ।
ਬਾਬਿਆਂ ਦਾ ਵੀ ਲੈ ਆਇਓ, ਅਸੀਂ ਵੀ ਵੱਲੇ ਆ ਤੇ ਇੱਕ ਵਾਰੀ ਸਾਨੂੰ ਮਿਲਿਓ ਪਹਿਲਾਂ ਆਣ ਕੇ ਜ਼ਰੂਰ, ਕਿਉਂਕਿ ਉਹ ਮੈਂਟਲੀ ਠੀਕ ਨਹੀਂ ਹੋਵੇ, ਉਹ ਜਾ ਕੇ ਫੇਰ ਉਧਰ ਆਪ ਲੱਗ ਗਿਆ ਫਿਰ।
ਹਾਂਜੀ, ਉਹਨਾਂ ਨਾਲ ਵੀ ਗੱਲ ਕਰ ਲਿਓ ਤੁਸੀਂ। ਉਹਨਾਂ ਤੋਂ ਅੱਗੇ ਵੀ ਲੱਸੀ ਵਾਲੀ ਗਾਗਰ ਚੁੱਕੀ ਦੁੱਧ ਵਾਲੀ ਦੇ ਲੈ ਕੇ ਪੀਂਦਾ ਰਿਹਾ ਆਪਣੀ ਮਰਜ਼ੀ ਨਾਲ।
ਉਹ ਦੇਖੋ,
ਬਸ ਅੱਛਾ, ਹੁਣ ਮੈਂ ਕਿਹਾ ਉਹਨੂੰ ਕੰਮ ਆਪਣੀ ਮਰਜ਼ੀ ਨਾਲ ਕਰ।
ਪਰ ਉਹ ਬੰਦਾ ਮੈਂਟਲੀ ਠੀਕ ਨਹੀਂ ਨਾ, ਉਹ ਤਾਂ ਚੱਕਰ ਇਹ ਹੈ ਨਾ, ਬੰਦੇ ਦਾ ਦਿਮਾਗ ਨਹੀਂ ਠੀਕ।
ਸਹੀ ਗੱਲ।
ਦਿਮਾਗ ਠੀਕ ਹੁੰਦਾ ਤੇ ਉਹਨੂੰ ਇਹ ਨਾ ਹੁੰਦਾ ਵੀ ਮੇਰੇ ਲਈ ਕੋਈ ਚੰਗੇ ਲਈ ਆਇਆ ਜਾਂ ਕਿਵੇਂ ਆਇਆ। ਉਹ ਆਪਣੇ ਦਾ ਆ ਜਾ। ਓ ਰਾਜੂ, ਉਰੇ ਆ, ਗੱਲ ਸੁਣ, ਉਰੇ ਆ, ਬਾਤ ਸੁਣ, ਇਧਰ ਆ।
ਦੁੱਧ ਪੀ ਲਾ।
ਨਹੀਂ, ਉਹ ਖੁਰਲੀ ਕਾਹਤੋਂ ਢੱਕਣ ਡਿਆ, ਮੈਨੂੰ ਇਹ ਨਹੀਂ ਸਮਝ।
ਵਿੱਚ ਪਾਣੀ ਪਾਉਣਾ ਆ।
ਤਰਪਾਲ ਵਿਛਾ ਕੇ ਪਾਣੀ ਭਰਦੇ ਇਹਦੇ ਚ।
ਪਾਣੀ ਭਰਦੇ ਚ।
ਅੱਛਾ, ਪਾਣੀ ਉਹਨੂੰ ਸਮਝ ਤੇ ਸਾਰੀ ਹੈ ਵੀ ਮੈਂ ਆਹ ਆਹ ਕੰਮ ਕਰਨੇ ਆ।
ਉਹ ਰੂਟੀਨ ਬਣ ਗਈ ਨਾ ਉਹਦੀ।
ਨਹੀਂ, ਉਹ ਇਹਨਾਂ ਨੇ ਸਿਖਾਇਆ ਹੋਊਗਾ ਵੀ ਆਹ ਆਹ ਕੰਮ ਕਰਨਾ। ਹੁਣ 10 ਦਿਨਾਂ 'ਚ ਥੋੜੀ ਕੰਮ ਸਿੱਖ ਗਿਆ ਤੁਹਾਡਾ ਮਾਮਾ, ਵੀ ਤੁਹਾਡਾ 10 ਦਿਨਾਂ 'ਚ ਕੰਮ ਸਿੱਖ ਗਿਆ ਉਹ। ਉਹਨੂੰ ਪਤਾ ਵੀ ਉਹਦਾ ਟਾਈਮ ਹੈ ਜਾਂ ਲਈ ਆਏ ਹੈ। ਇਹ ਕਿਆ ਹੈ? ਇਹ ਦਿਖਾ,
ਬੈਠ ਕੇ ਪੈਸੇ ਹਿਸਾਬ ਕਰਤੇ ਜਾ।
ਦਿਖਾ ਤਾਂ ਸਹੀ।
देखने में कुछ होगा।
ਆ ਵੀ ਗੰਦ ਮੰਦ ਪਾਇਆ ਜੀ।
ਮੈਂਟਲੀ ਠੀਕ ਨਹੀਂ ਨਾ। ਹੁਣ ਕੰਮ ਤਾਂ ਸੰਗਤ ਜੀ ਨੇ ਸਾਰਾ ਕਰਨਾ ਆ, ਕੰਮ ਤਾਂ ਇਹ ਸਾਰਾ ਕਰਦਾ, ਪਰ ਚੱਕਰ ਕੀ ਹੈ ਕਿ ਮੈਂਟਲੀ ਬੰਦਾ ਠੀਕ ਨਹੀਂ ਆ। ਥੋੜਾ ਧੱਕਾ ਵੀ ਸਾਨੂੰ ਚਲੋ ਕਰਨਾ ਪਊਗਾ। ਉਹਨਾਂ ਦੇ ਡੇਰੇ ਕੋਈ ਬੰਦਾ ਵੀ ਨਹੀਂ ਆ, ਇਹਨਾਂ ਨੂੰ ਕਹਿ ਵੀ ਕੀ ਸਕਦੇ ਆ। ਪੈਰਾਂ ਦੇ ਵੀ ਉਹਦੇ ਹਾਲਾਤ ਆ, ਕੀ ਦੱਸੀਏ ਤੁਹਾਨੂੰ।
छोड़ दे।
ਸਵੇਰੇ ਆਈ ਸ਼ਾਮਾਂ ਨੂੰ ਦੇ ਜਾਵੇ ਅਸੀਂ
हाथ काटो।
ਹੈ
ਭਾਂਡੇ ਨਾਲ ਕੱਪੜੇ।
नहीं
ਗੱਲ ਸੁਣ ਮਾਤਾ, ਫਿਰ ਮੇਰੀ ਗੱਲ ਸੁਣ ਲਓ।
ਹਾਂਜੀ, ਸੁਣਾ।
ਪਹਿਲਾਂ ਤਾਂ ਜੇ ਕੋਈ ਗਲਤ ਗਲਤ ਸ਼ਬਦ ਲੱਗੇ ਤਾਂ ਮਾਫੀ ਚਾਹੁੰਦੇ ਆ।
ਉਹ ਬਾਬਾ, ਤੁਸੀਂ ਕਾਹਨੂੰ ਮਾਫੀ, ਤੁਸੀਂ ਸਾਨੂੰ ਚੰਗਾ ਹੀ ਖਾਂਦੇ ਹੋ।
ਮੈਂ ਤੁਹਾਨੂੰ ਇਹੋ ਗੱਲ ਦੱਸਤੀ ਆ, ਬੰਦਾ ਮੈਂਟਲੀ ਠੀਕ ਨਹੀਂ ਆ।
ਸਹੀ ਗੱਲ।
ਤੁਸੀਂ ਜੇ ਇਹ ਕਹੋ ਨਾ ਵੀ ਸਾਡੀ ਮਰਜ਼ੀ ਨਾਲ ਆਇਆ, ਆਪਣੀ ਮਰਜ਼ੀ ਨਾਲ ਆਇਆ, ਅਸੀਂ ਉਹ ਚੀਜ਼ ਨਹੀਂ ਮੰਨਣੀ। ਅਸੀਂ ਬੰਦੇ ਨੂੰ ਰੱਖਣ ਦੀ ਜੋ ਕਾਰਵਾਈ ਉਹ ਕਰਾ ਦੇਣੀ ਹੈ।
ਤੁਹਾਡੇ ਸਾਹਮਣੇ ਤਿੰਨ।
ਤੇ ਜੇ ਤੁਸੀਂ ਆਪ ਉੱਥੇ ਵੱਲੇ ਲੈ ਕੇ ਆ ਜਾਓਗੇ, ਤੁਹਾਡੇ ਬੰਦਿਆਂ ਸਾਰਿਆਂ ਨੂੰ ਪਤਾ ਹੀ ਆ, ਤੇ ਫਿਰ ਤੁਹਾਡਾ ਹੁਕਮ ਵੀ ਸਿਰ ਮੱਥੇ ਤੇ ਸਾਡਾ ਵੀ ਸਿਰ ਮੱਥੇ।
ਅੱਛਾ,
ਕਿਉਂ ਬਾਬਾ?
ਠੀਕ ਹੈ, ਤਾਂ ਆਂਦਾ ਹੀ ਸ਼ਾਮਾਂ ਨੂੰ।
ਤੁਸੀਂ ਆਪ ਲੈ ਆਇਓ।
ਸਾਡੇ ਗੇਟ ਸਕੂਲੇ ਪੁਲ ਦੇ ਖਾ ਖੂ ਕੇ ਸੁੱਟੇ ਹੁੰਦੇ ਆ, ਉਹ ਆਂਦੀਆਂ ਨੇ ਗੱਡੀਆਂ, ਉਹ ਲਾਹ
ਉਹ
ਇਹ ਮੋਟਰਸਾਈਕਲ ਤੇ ਆਣਾ ਆਰਾਮ ਨਾਲ।
ਜਾਂਦੀਆਂ। ਉਹਨਾਂ ਨੇ ਲਾਹ ਜਾਣੇ ਨੇ ਲਿਆ ਨੀ।
ਹੁਣ ਗੰਦ ਮੰਦ ਮੰਨ ਲਓ ਖਾਂਦਾ ਉੱਥੇ, ਕੇਲੇ ਪੌਦੇ ਖਰਾਬ ਖਰੂਬ ਖਾਂਦਾ, ਦਵਾਈ ਦਵਾਂਗੇ, ਠੀਕ ਹੋ ਜਾਊਗਾ ਵਿਚਾਰਾ।
ਆਹੋ, ਕੀ ਪਤਾ ਰੱਬ ਲਾ ਦੇ ਕਿਤੇ ਵਸੀਲਾ ਲਾ ਦੇ ਤੇ ਕਦੇ ਚੜ ਦੇ ਤੇ।
ਠੀਕ ਨਾ? ਆਪਣੇ ਬੱਚਿਆਂ ਨੂੰ ਮੁੱਖ ਰੱਖਦੇ ਇਹਨੂੰ ਲੈ ਕੇ ਆਇਓ।
ਸਹੀ ਗੱਲ
ਇਹ ਤਾਂ ਤੁਹਾਡੇ ਨਿੱਕੇ ਨਿੱਕੇ ਬੱਚੇ ਆ, ਕੋਈ ਤਰਸ ਕਰਿਆ ਕਰੋ ਇਹਨਾਂ ਦੇ।
ਬਾਬਾ, ਤਾਰਤੀ ਨਹੀਂ, ਉਹ ਤੁਹਾਡੇ ਆਖਿਆ ਸੀ ਜ਼ੋਰ ਨਾਲ ਨਹੀਂ ਨਹੀਂ ਬੰਨ ਕੇ ਰੱਖਿਆ ਨਹੀਂ ਆਖਿਆ ਬਾਬਾ ਨੇ ਜਿੱਥੇ ਨਾ ਬਾਹਰ ਬਹਿਣਾ ਨਹੀਂ, ਉੱਥੇ ਹੀ ਬਹਿ ਜਾਣਾ, ਉੱਥੇ ਹੀ ਬਹਿ ਜਾਣਾ। ਇਹਨੇ ਜਗ੍ਹਾ ਨਹੀਂ ਬਦਲਣੀ।
ਹੁਣ ਜਿੱਥੇ ਇੱਕੇ ਜਗ੍ਹਾ ਤੇ ਮੰਨ ਲਓ ਕਿੰਨੇ ਕਿੰਨੇ ਮਹੀਨੇ ਲੈਟਰਿੰਗ ਕਰਦਾ, ਇੱਕੇ ਜਗ੍ਹਾ ਤੇ ਕਰਦਾ, ਇੱਥੋਂ ਆਪਾਂ ਹਿਸਾਬ ਲਈਏ ਕਿ ਬੰਦਾ ਠੀਕ ਨਹੀਂ।
ਇੱਕੇ ਜਗ੍ਹਾ ਤੇ ਕਰਦਾ। ਬਸ ਇਹ ਗੱਲ ਹੈ।
ਪਰ ਉਹਨੂੰ ਵਿਚਾਰੇ ਨੂੰ ਵੇਖੋ, ਪੈਰ ਉਹਦੇ ਕਿੱਡੇ ਕਿੱਡੇ ਪਾਟੇ ਨੇ, ਕੀ ਹਾਲ ਹੋਇਆ।
ਹੁਣ ਤੁਹਾਡਾ ਹੀ ਭਲਾ, ਅਸੀਂ ਅਨਪੜ੍ਹ ਗੁੱਜਰ ਹੈਗਾ, ਅਸੀਂ ਮੱਝਾਂ ਵਾਲੀ ਜਗ੍ਹਾ ਵੀ ਨਹੀਂ ਕਿਤੇ।
ਉਹ ਮਾਤਾ ਅਨਪੜ੍ਹ ਨਹੀਂ, ਐਡੇ ਐਡੇ ਵੱਡੇ ਫੋਨ ਰੱਖੇ ਆ। ਵੇਖ ਇੱਧਰ ਵੇਖ ਆ, ਉਹਨੇ ਸਾਡਾ ਨਾਂ ਪਤਾ ਸਾਰਾ ਕੁਝ ਨੰਬਰ ਤੇ ਸੇਵ ਕਰ ਲਿਆ, ਤੂੰ ਉਹਨੇ ਅਨਪੜ੍ਹ ਆ।
ਹੁਣ ਅੱਜ ਕੱਲ੍ਹ ਨਹੀਂ ਬੱਚਾ ਇਹਦਾ ਸਕੂਲ ਛੱਡਿਆ ਹੈਗਾ ਏ ਤੇ ਮਾਨਾ ਵਾਲੀ ਤੇ ਹੈਗਾ, ਤੇ ਹੁਣ ਉਹਨੇ ਆ ਕੇ ਫੇਰ ਛੁੱਟੀਆਂ ਕਰਕੇ ਕੋਈ ਨਹੀਂ ਅੱਜ ਗਿਆ।
ਕਿਹੜੀ ਕਲਾਸ 'ਚ ਜਾਂਦਾ? ਕਿਹੜੀ ਕਲਾਸ 'ਚ ਜਾਂਦਾ? 8ਵੀਂ 'ਚ। ਹੁਣ 8ਵੀਂ 'ਚ ਪੜ੍ਹਦਾ। ਅਸੀਂ ਕਹਿੰਦੇ ਸਾਰੇ ਬੱਚੇ ਪੜ੍ਹਾਓ, ਤੁਸੀਂ ਵੀ ਪੜ੍ਹਾਓ।
ਸਹੀ ਗੱਲ ਹੈ, ਸਹੀ ਗੱਲ।
ਸਾਡੀ ਕਿਸੇ ਵੀ ਗੱਲ ਨੂੰ ਨਹੀਂ ਮੰਨਦਾ। ਹੁਣ ਸਾਡੇ ਨਾਲ ਥੋੜੇ ਚਿਰ ਹੀ ਬੈਠਾ ਗੱਡੀ 'ਚ, ਪਰ ਸਾਡੀ ਗੱਲ ਵੀ ਮੰਨਣ ਲੱਗ ਗਿਆ। ਤੇ ਇਹਦੇ ਵਿੱਚ ਕੀ ਹੁੰਦਾ ਵਾ ਕਿ ਜਿਹੜਾ ਬੰਦਾ ਡਿਪਰੈਸ਼ਨ 'ਚ ਆ ਨਾ, ਉਹਦੇ ਨਾਲ ਥੋੜਾ ਬਹੁਤਾ ਧੱਕਾ ਕਰਨਾ ਪੈਂਦਾ। ਬਾਕੀ ਇਹ ਜਿਵੇਂ ਡਾਕਟਰ ਸਾਹਿਬ ਨਾਲ ਵੀ ਸਾਡੀ ਗੱਲ ਹੁੰਦੀ ਰਹਿੰਦੀ ਹੈ ਜਾਂ ਉਹ ਦੱਸਦੇ ਨੇ ਕਿ ਇਹ ਬੰਦਾ ਮੰਦਬੁੱਧੀ ਨਹੀਂ ਹੈਗਾ। ਇੱਕ ਹੁੰਦਾ ਮੰਦਬੁੱਧੀ, ਇੱਕ ਹੁੰਦਾ ਡਿਪਰੈਸ਼ਨ 'ਚ ਜਾਣਾ। ਜਿਵੇਂ ਕੁਝ ਚੀਜ਼ਾਂ ਦਾ ਪਤਾ ਵੀ ਹੈ ਇਹਨੂੰ। घर का नंबर याद है?
और नीचे देखते हैं।
हैं? दिखता है। क्या काम करते थे आप?
मुझे देखना।
नहीं, वो हम भैंस का क्या क्या काम करते थे?
वो पराली वाली फेंकते हैं।
पराली वाली फेंकते थे और क्या करते थे?
वो
गोवा वावा फेंकना। ਦੇਖੋ ਸੰਗਤ ਜੀ, ਬਾਕੀ ਦੁਪਹਿਰ ਲੱਗੀ ਆ, ਸਾਰੇ ਹੀ ਸਾਡੇ ਵੀਰ ਜਿਹੜੇ ਨੇ ਉਹ ਆਰਾਮ ਫਰਮਾ ਰਹੇ ਨੇ। ਹੁਣ ਇਹਦਾ ਵੀ ਇੱਕ ਵਧੀਆ। अबे डर तो नहीं लगता? तो नहीं लगता अब? मज्जा, अब मज्जा, अब मज्जा नहीं देखना, गोबर नहीं फेंकना। इधर आराम से रोटी मिलेगा आपको बिना काम किए। गोबर फेंकना है, गोबर फेंकेगा। तेरा नाम क्या है?
राजू।
राजू नाम। और पिताजी का नाम? पिता का नाम? पिता का नाम क्या है? पिता का नाम? आपके बाप का नाम क्या है? आ क्या?
वही।
तो जी काका, ये कितना गंदा बना है।
गंदा बहुत गोहे के।
गोहे के साथ।
आओ।
तेरे को छोड़ा है गुजर के पास?
नहीं, मना जाना।
नहीं जाएगा?
नहीं।
देख ले, जाना है तो।
नहीं नहीं, मना जाना।
क्यों?
नहीं।
क्या कराते हैं वो, क्या कराएंगे?
गोबा उठाएगा।
गोहा उठाएंगे?
हाँ।
कितने घर का गोहा उठाता था तू?
दो घर के।
कितने घर का गोवा उठाता था?
दो घर के।
दो घर का। कैसे बाल्टा उठाता था?
ਇਹ ਵੀ ਗੋਹੇ ਦਾ ਕੰਮ ਕਰਦਾ ਸੀ ਜੀ। ਕੱਟੋ ਪੈਰ ਜਿਹੜੇ ਆ ਜੀ ਕਿੱਡੇ ਕਿੱਡੇ ਵਿਚਾਰੇ ਗਰੀਬ ਦੇ ਜਿਹੜੇ ਮਾਸ ਦੇ ਪਾੜੇ ਪਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਜ਼ਿਆਦਾ ਮਾੜੇ। आराम से, आराम से, आराम से। ਪਿਆਸ ਲੱਗੀ ਸੀ ਰਾਜੂ। ਸੋ ਪੈਰਾਂ ਦੇ ਹਾਲਾਤ ਵੀ ਤੁਹਾਨੂੰ ਦਿਖਾਤੇ ਆ ਸੰਗਤ ਜੀ, ਹੱਥਾਂ ਦੇ ਹਾਲਾਤ ਵੀ ਦਿਖਾਤੇ ਆ। ਦੇਖੋ ਵਿਚਾਰਿਆਂ ਨੇ ਜਿਹੜਾ ਜੇਬਾਂ ਦੇ ਵਿੱਚ ਆ ਕੂੜਾ ਕਾੜਾ ਜਾਂ ਗਰੀਬਾਂ ਨੇ ਇਕੱਠਾ ਕਰ ਕਰਕੇ ਰੱਖੀ ਜਾਣਾ, ਤੇ ਕਈ ਕਈ ਮਹੀਨਿਆਂ ਦੀ ਜਿਹੜੀ ਟਾਇਲਟ ਆ ਨਾ, ਉਹ ਵੀ ਇੱਕੇ ਜਗ੍ਹਾ ਤੇ ਕਰਨੀ ਆ। ਮੰਨ ਲਓ ਜਿਹੜੀ ਜਗ੍ਹਾ ਤੇ ਬਹਿਣਾ, ਰੋਜ਼ ਉੱਥੇ ਹੀ ਟਾਇਲਟ ਕਰਨੀ ਆ। ਆ ਸਾਰਾ ਕੂੜਾ ਕਾੜਾ ਇਹਦੀਆਂ ਇੱਧਰਲੀਆਂ ਜੇਬਾਂ ਚੋਂ ਵੀ ਕਿੰਨਾ ਪਹਿਲਾਂ ਨਿਕਲਿਆ ਸੀ। ਆ ਦੇਖੋ ਜੀ ਥੋੜਾ ਜਿਹਾ ਆ ਮੱਝ ਦਾ ਜਿਹੜਾ ਟੁੱਟਾ ਸਿੰਗ ਹੈ ਜੀ, ਆ ਦੇਖੋ, ਉਹ ਵੀ ਜੇਬ ਦੇ ਵਿੱਚ ਪਾਇਆ ਹੋਇਆ। ਆ ਦੇਖੋ ਮਾਮਾ, ਸਾਨੂੰ ਸਫਾਈ ਕਰਨੀ ਪੈਣੀ ਦੁਬਾਰੇ। ਚਲ ਕੋਈ ਨੀ। ਆ ਦੇਖੋ ਅਜੇ ਪੈਸਾ ਹੈ ਡਿੱਪਾ ਠੀਪਾ ਠੀਪੇ ਸਮਝਦਾ ਨਾ ਪੈਸਿਆਂ ਦੇ ਇਹਨਾਂ ਨੂੰ। ਤੇ ਅਗਲਾ ਜੀਵਨ ਤੁਹਾਡੇ ਤੱਕ ਰੱਖਾਂਗੇ ਕਿ ਰਾਜੂ ਵਿਚਾਰਾ ਵਧੀਆ ਇੱਕ ਜੀਵਨ ਜੀਵੇ। ਐਡਰੈਸ ਜਿਹੜਾ ਹੈ ਅਜੇ ਕੁਝ ਨਹੀਂ ਦੱਸਦਾ, ਪਰ ਦਵਾਈ ਦੇ ਨਾਲ ਇਲਾਜ ਦੇ ਦੌਰਾਨ ਇਹ ਜ਼ਰੂਰ ਆਪਦਾ ਸਾਰਾ ਅਤਾ ਪਤਾ ਦੱਸੂਗਾ। ਫਿਲਹਾਲ ਦੀ ਘੜੀ ਅਜੇ ਦੇਖਦੇ ਆ ਇੱਕ ਦੋ ਦਿਨ ਕੀ ਬਣਦਾ। ਦੇਖੋ ਸੰਗਤ ਜੀ, ਹਾਲਾਤ ਤੁਸੀਂ ਸਾਰੇ ਦੇਖ ਲਏ। ਕਹਿੰਦੇ ਕਦੀ ਆ ਗਿਆ, ਕਦੀ ਚਲਾ ਗਿਆ। ਜੇ ਆਈ ਚਲਾਈ ਰਹਿੰਦੀ ਸੀ, ਫਿਰ ਇਹ ਕੰਮ ਕਿਵੇਂ ਸਿੱਖ ਗਿਆ? ਇਹਨੂੰ ਕਿੱਦਾਂ ਪਤਾ ਵੀ ਉੱਥੇ ਖੁਰਲੀ ਦੇ ਵਿੱਚ ਤੱਪੜ ਵਿਛਾ ਕੇ ਪਾਣੀ ਪਾਉਣਾ ਡੰਗਰਾਂ ਨੂੰ? ਇਹਨੂੰ ਕਿੱਦਾਂ ਪਤਾ ਉਹ ਮੱਝਾਂ ਮੇਰੀਆਂ? ਸੋ ਇਹ ਲੋਕ ਜਿਹੜੇ ਨੇ ਅਜੇ ਵੀ ਸੁਧਰ ਨਹੀਂ ਰਹੇ। ਸਾਡੀ ਫੋਨ ਤੇ ਗੱਲਬਾਤ ਹੋਈ, ਅਸੀਂ ਇੱਥੇ ਸੱਦਿਆ ਸੀ ਉਹਨਾਂ ਨੂੰ, ਪਰ ਸਾਡੇ ਮੱਥੇ ਲੱਗਣ ਨੂੰ ਤਿਆਰ ਨਹੀਂ। ਕਹਿੰਦੇ ਸਾਡਾ ਬਜ਼ੁਰਗ ਨਹੀਂ ਕੋਈ ਠੀਕ, ਅਸੀਂ ਇੱਥੇ ਰਹਿ ਨਹੀਂ ਰਹੇ। ਪਰ ਫੋਨ ਦੇ ਉੱਤੇ ਉਹਨਾਂ ਨੇ ਜਿਹੜੀ ਆ ਉਹ ਪ੍ਰੋਪਰ ਮਾਫੀ ਮੰਗੀ ਉਸ ਚੀਜ਼ ਦੀ, ਕਿਹਾ ਕਿ ਅਸੀਂ ਅੱਗੇ ਤੋਂ ਗਲਤੀ ਨਹੀਂ ਕਰਾਂਗੇ। ਤਾਂ ਸਾਡੀ ਵੀ ਕੋਸ਼ਿਸ਼ ਇਹੀ ਆ ਕਿ ਜਿਹੜੇ ਬੰਦੇ ਤੋਂ ਅਸੀਂ ਇੱਕ ਵਾਰ ਬੰਦਾ ਲੈਣ ਦਾ ਨਾ, ਜੇ ਉਹ ਦੂਸਰੀ ਵਾਰ ਬੰਦਾ ਰੱਖਦਾ ਤਾਂ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰੀ ਆਪਣੀ ਵਾਹ ਲਾ ਦਾਂਗੇ, ਉਸ ਬੰਦੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਜਿਹੜਾ ਬੰਦਾ ਦੋਹਰੀ ਵਾਰ ਬੰਦਾ ਰੱਖੂ। ਇਹ ਅਸੀਂ ਇੱਕ ਪ੍ਰਣ ਕਰ ਲਿਆ। ਬਾਕੀ ਉਹਨੇ ਆਪਦੀ ਗਲਤੀ ਮੰਨੀ ਆ। ਇਹ ਵੀਰ ਦੀ ਦਿਮਾਗੀ ਹਾਲਤ ਬਹੁਤ ਜ਼ਿਆਦਾ ਠੀਕ ਨਹੀਂ ਹੈਗੀ, ਕਿਉਂਕਿ ਅਜੇ ਇਹ ਆਪਣੇ ਬਾਰੇ ਕੁਝ ਨਹੀਂ ਦੱਸ ਪਾ ਰਿਹਾ। ਸੋ ਇੱਕ ਚੀਜ਼ ਹੋਰ ਸੰਗਤ ਜੀ, ਵੈਸੇ ਤਾਂ 98% ਲੋਕ ਜਿਹੜੇ ਨੇ ਉਹ ਸਾਡੀ ਇਸ ਸੇਵਾ ਨਾਲ ਸਹਿਮਤ ਨੇ, ਉਹ ਕਹਿੰਦੇ ਸਹੀ ਆ ਤੁਸੀਂ ਲੈ ਕੇ ਆਉਂਦੇ ਹੋ। 2% ਵੀਰ ਇਹੋ ਜਿਹੇ ਆ ਜਾਂਦੇ ਨੇ ਜਿਹੜੇ ਕਹਿੰਦੇ ਨੇ ਕਿ ਕਿਉਂ ਲਿਆਂਦਾ ਜਾਂ ਕਿਵੇਂ। ਪਰ ਇੱਕ ਚੀਜ਼ ਮਹਿਸੂਸ ਕਰਿਓ, ਇਹਨਾਂ ਲੋਕਾਂ ਨੂੰ ਕੀ ਉੱਥੇ ਆਰਾਮ ਹੈਗਾ? ਜਿਉਂ ਸਵੇਰ ਤੋਂ ਲੱਗ ਜਾਂਦੇ, ਸਾਰਾ ਦਿਨ ਲੱਗੇ ਹੀ ਰਹਿਣਾ, ਕੋਈ ਛੁੱਟੀ ਨਹੀਂ, ਕੋਈ ਰੈਸਟ, ਕੋਈ ਮੇਲੇ, ਕੋਈ ਮੱਸਿਆ, ਕਿਤੇ ਘੁੰਮਣ ਫਿਰਨ ਦੀ ਆਜ਼ਾਦੀ ਨਹੀਂ, ਕੋਈ ਵੀ ਇੱਕ ਵਧੀਆ ਜ਼ਿੰਦਗੀ ਨਹੀਂ ਮਿਲਣੀ। ਕਰਦੇ ਕੀ ਨੇ? ਬਸ ਗੋਹੇ ਦੇ ਵਿੱਚ ਹੀ ਲਾ ਛੱਡਣਾ, ਉਹਨਾਂ ਹੀ ਹੱਥਾਂ ਦੇ ਨਾਲ, ਉਹਨਾਂ ਹੀ ਲਿਬੜੇ ਹੱਥਾਂ ਨਾਲ ਰੋਟੀ ਖਵਾ ਦੇਣੀ, ਤੇ ਉਦਾਂ ਹੀ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਕਰਦੇ ਨੇ ਕਿ ਰਾਤ ਨੂੰ ਉੱਥੇ ਪਰਾਲੀ ਤੇ ਪਾ ਦਿੰਦਾ, ਕੋਈ ਟੁੱਟੇ ਭੱਜੇ ਮੰਜੇ ਤੇ ਪਾ ਦਿੰਦਾ। ਸੋ ਸਾਡੀ ਇਸ ਚੀਜ਼ ਦੇ ਨਾਲ ਕਿਸੇ ਨਾਲ ਕੋਈ ਜਦੋਜਹਿਦ ਨਹੀਂ ਵੀ ਕੰਮ ਕਿਉਂ ਕਰਾਉਂਦੇ ਹੋ। ਕੰਮ ਕਰਾਓ ਪਰ ਜੀਵਨ ਵਧੀਆ ਦਿਓ।
ਜੀਵਨ ਵਧੀਆ ਦਿਓ। ਅੱਜ ਇਹ ਵੀਰ ਪੂਰਾ ਮਤਲਬ ਕਿ ਸਾਰਾ ਦਿਨ ਰੱਜ ਕੇ ਸੁੱਤਾ।
ਸਾਡਾ ਕਿਸੇ ਨਾਲ ਵੈਰ ਨਹੀਂ, ਪਰ ਦੇਖੋ ਆਹ ਵੀਰ ਹੁਣ ਇੱਥੇ ਇੱਕ ਆਰਾਮਦਾਇਕ ਜ਼ਿੰਦਗੀ ਦੀ ਜੀ ਰਿਹਾ। ਤੁਸੀਂ ਚਿਹਰੇ ਦਾ ਹੀ ਫਰਕ ਦੇਖ ਲਓ ਕਿੰਨਾ, ਕਿਉਂਕਿ ਆਰਾਮ ਗੱਦੇ ਦੇ ਉੱਪਰ ਆਰਾਮ ਫਰਮਾ ਰਿਹਾ।
ਗੱਦੇ ਤੇ ਮੰਜੇ ਤੇ ਨੀਂਦ ਕਿਵੇਂ ਦੀ ਆਉਂਦੀ ਹੈ ਤੁਸੀਂ ਸਮਝ ਸਕਦੇ ਹੋ, ਜਿਹੜੇ ਇਨਸਾਨੀਅਤ ਨੂੰ ਸਮਝਦੇ ਆ। ਦੇਖੋ ਜਿਹੜਾ ਬੰਦਾ ਦਿਮਾਗ ਹੀ ਠੀਕ ਨਹੀਂ, ਸਾਨੂੰ ਇਹਨਾਂ ਨੂੰ ਕਹਿਣਾ ਪੈਂਦਾ ਵੀ ਬਈ ਲੰਮੇ ਪੈ ਜਾਓ, ਬਈ ਇੱਧਰ ਬਹਿ ਜਾਓ, ਛਾਵੇਂ ਹੋ ਜਾਓ, ਧੁੱਪੇ ਬਹਿ ਜਾਓ। ਜੇ ਗਰਮੀ ਆ ਤਾਂ ਇਹ ਧੁੱਪੇ ਬੈਠੇ ਰਹਿੰਦੇ ਨੇ, ਜੇ ਸਰਦੀ ਆ ਤਾਂ ਛਾਵੇਂ ਬੈਠੇ ਰਹਿੰਦੇ ਨੇ, ਕਿਉਂਕਿ ਦਿਮਾਗ ਨਹੀਂ ਕੰਮ ਕਰਦਾ। ਸੋ ਇਸ ਕਰਕੇ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਆ ਜਿਹੜੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਛੁੱਟੀ, ਕੋਈ ਆਰਾਮ ਨਹੀਂ ਦਿੰਦੇ, ਬਸ ਹਰ ਵੇਲੇ ਗੋਹੇ 'ਚ ਲਾ ਛੱਡਣਾ। ਤਾਂ ਕਈ ਵਾਰ ਤਾਂ ਅਜਿਹੇ ਵੀਰਾਂ ਨੂੰ ਸੰਗਲ ਮਾਰ ਕੇ ਰੱਖਿਆ ਜਾਂਦਾ, ਇਹਨਾਂ ਦੀ ਕੁੱਟ ਮਾਰ ਵੀ ਕੀਤੀ ਜਾਂਦੀ ਆ। ਸੋ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਆ। ਹੋ ਸਕਦਾ ਅਸੀਂ ਤੁਹਾਡੀ ਨਿਗਾਹ ਦੇ ਵਿੱਚ ਗਲਤ ਹੋਈਏ, ਪਰ ਸਾਨੂੰ ਲੱਗਦਾ ਅਸੀਂ ਆਪਦੀ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ ਸਹੀ ਆ ਕਿ ਅਸੀਂ ਮਜਲੂਮਾਂ ਨਾਲ ਖੜਦੇ ਆ, ਅਸੀਂ ਉਹਨਾਂ ਲਈ ਕੰਮ ਕਰਦੇ ਹਾਂ ਜਿਨ੍ਹਾਂ ਦਾ ਦਿਮਾਗ ਠੀਕ ਨਹੀਂ ਹੁੰਦਾ। ਤਾਂ ਜਿਹੜੇ ਲੋਕ ਇਨਸਾਨੀਅਤ ਨਾਲ ਜੁੜੇ ਨੇ ਉਹ ਸੇਵਾ ਨੂੰ ਸਮਝ ਸਕਦੇ ਨੇ। ਸਾਡੀ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧਤਾ ਨਹੀਂ। ਆਪਕਾ ਨਾਮ ਕਿਆ ਹੈ?
राजू।
ਰਾਜੂ। ਰਾਜੂ, ਪਿਤਾ का नाम क्या है?
हैं?
पिता का नाम
वो तो है।
क्या? वो ਮੱਝਾਂ किसकी है? अपनी है? तेरी है? कितनी है? क्या काम करते थे उधर? ਮੱਝਾਂ का गोबर। ਠੀਕ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਗੁਰੂ ਸਾਹਿਬ ਇਹ ਸੇਵਾ ਲੈਂਦੇ ਰਹਿਣ ਸਾਡੇ ਵਰਗੇ ਕਲਯੁਗੀਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।